ਸੁਜਾਨਪੁਰ ਦੇ ਵਿੱਚ ਚੋਰਾਂ ਦੀ ਹੌਸਲੇ ਹੋਏ ਬੁਲੰਦ, ਵਾਟਰ ਸਪਲਾਈ ਦੀ ਟੈਂਕੀ ਨੂੰ ਬਣਾਇਆ ਗਿਆ ਨਿਸ਼ਾਨਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਵਾਰਡ ਨੰਬਰ 15 ਦੇ ਐਮਸੀ ਅਸ਼ਵਨੀ ਬੰਟੀ ਕੁਮਾਰ ਨੇ ਦੱਸਿਆ ਕਿ ਪਿਛਲੇ 2 ਦਿਨ ਤੋਂ ਮੇਰੀ ਵਾਰਡ ਦੇ ਵਿੱਚ ਮੋਟਰ ਖਰਾਬ ਚੱਲਦੀ ਪਈ ਸੀ ਅਤੇ ਲੋਕਾਂ ਨੂੰ ਪੀਣ ਵਾਲੇ ਪਾਣੀ ਤੋਂ ਬਹੁਤ ਪਰੇਸ਼ਾਨੀ ਆ ਰਹੀ ਸੀ, ਪਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਮੋਟਰ ਜਿਸ ਤਰ੍ਹਾਂ ਹੀ ਠੀਕ ਹੋਈ ਤਾਂ ਸਵੇਰ ਸਾਰ ਨਾਲ ਜਦੋਂ ਵਾਟਰ ਸਪਲਾਈ ਦੀ ਮੋਟਰ ਚਲਾਉਣ ਲਈ ਅਧਿਕਾਰੀ ਪਹੁੰਚਿਆ ਤਾਂ ਉਹਨੇ ਦੇਖਿਆ ਕਿ ਤਾਲਾ ਟੁੱਟਿਆ ਹੋਇਆ ਸੀ ਅਤੇ ਸਾਰਾ ਹੀ ਸਮਾਨ ਤਹਿਸ ਨਹਿਸ ਸੀ। ਪਰ ਚੋਰ ਵੀ ਦੇਖੋ ਕਿੱਦਾਂ ਦੇ ਹਨ ਕਿ ਉਹਨਾਂ ਨੇ ਕੋਈ ਵੀ ਵਧੀਆ ਸਮਾਨ ਤੇ ਨਹੀਂ ਚੁੱਕਿਆ, ਲੇਕਿਨ ਤਾਰਾਂ ਦੀ ਉੱਥੇ ਕਟਿੰਗ ਕਰਕੇ ਤਾਰਾਂ ਚੁੱਕ ਕੇ ਲੈ ਗਏ, ਕਿਸੇ ਨੂੰ ਪੀਣ ਵਾਲਾ ਪਾਣੀ ਨਾ ਮਿਲ ਸਕੇ। ਇੱਥੋਂ ਇਹ ਵੀ ਪਤਾ ਚੱਲਦਾ ਹੈ ਕਿ ਚੋਰ ਵੀ ਹੋ ਸਕਦਾ ਤੇ ਜਾਂ ਕੋਈ ਸ਼ਰਾਰਤੀ ਤੱਤਵ ਵੀ ਹੋ ਸਕਦਾ ਹੈ, ਕਿਉਂਕਿ ਚੁਣਾਵਾਂ ਦਾ ਟਾਈਮ ਸਿਰ ਤੇ ਹੈ, ਜਿਸ ਦੇ ਚਲਦੇ ਵਾਰਡ ਦੇ ਵਿੱਚ ਰੰਜਿਸ਼ ਵੀ ਹੋ ਸਕਦੀ ਹੈ ਅਤੇ ਲਾਗਤ ਵੀ ਹੋ ਸਕਦੀ ਹੈ, ਕਿਉਂਕਿ ਅਸ਼ਵਨੀ ਕੁਮਾਰ ਬੰਟੀ ਐਮਸੀ ਵੱਲੋਂ ਉਹਨਾਂ ਆਪਣੀ ਵਾਰਡ ਦੇ ਵਿੱਚ ਬੜੇ ਹੀ ਤਰੀਕੇ ਨਾਲ 5 ਸਾਲ ਕਾਰਗੁਜ਼ਾਰੀ ਕੀਤੀ ਹੈ। ਪਰ ਸ਼ਰਾਰਤੀ ਤੱਤਵਾਂ ਨੂੰ ਲੱਗਦਾ ਹੈ ਕਿ ਦੁਬਾਰਾ ਤੋਂ ਉਹ ਨਾ ਆ ਜਾਏ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੋਟ ਕੰਮ ਨੂੰ ਪੈਂਦੇ ਨੇ, ਰੰਜਿਸ਼ ਨੂੰ ਨਹੀਂ ਪੈਂਦੇ। ਇਹੋ ਜਿਹੀਆਂ ਘਟੀਆ ਹਰਕਤਾਂ ਕਰਨ ਨਾਲ ਵੋਟ ਨਹੀਂ ਪੈਂਦੀ, ਉਲਟਾ ਹੀ ਛਿੱਤਰ ਪੈਂਦੇ ਹਨ।
ਚੋਰੀ ਹੋਈ ਹੈ, ਕੀ ਮਾਮਲਾ ਪੂਰਾ?
ਇਹ ਜੀ ਪਹਿਲਾਂ 2 ਦਿਨ ਪਹਿਲਾਂ ਮੋਟਰ ਖਰਾਬ ਹੋਈ ਸੀ ਤੇ ਆਪਾਂ ਮੋਟਰ ਠੀਕ ਕਰਾਈ ਤੇ ਅੱਜ ਸਵੇਰੇ ਮੁੰਡਾ ਤਾਲਾ ਖੋਲ੍ਹਣ ਆਇਆ ਤੇ ਦੇਖਿਆ ਕਿ ਤਾਲਾ ਟੁੱਟੇ ਦਾ ਸੀ ਤੇ ਉਹਨਾਂ ਨੇ ਚੁੱਕਿਆ ਕੁਛ ਨਹੀਂ, ਹੋਰ ਵੀ ਇੱਥੇ ਕੀਮਤੀ ਸਮਾਨ ਬੜਾ ਪਿਆ ਸੀ। ਫਿਰ ਇਹ ਸ਼ਰਾਰਤ ਹੋਈ ਹੈ, ਕਿਸੇ ਨੇ ਤਾਰਾਂ ਤੋੜ ਕੇ ਤਾਰਾਂ ਵੇਚੀਆਂ, ਤਾਰਾਂ ਵੱਧ ਤੋਂ ਵੱਧ 1000 1500 ਦੀ ਹੋਣਗੀਆਂ। ਤੇ ਇਹ ਹੁਣ ਮੈਨੂੰ ਲੱਗਦਾ ਵੀ ਰਾਜਨੀਤੀ ਸਟੰਟ ਹੈ। ਜੇ ਕੋਈ ਰਾਜਨੀਤੀ ਸਟੰਟ ਹੈ ਤਾਂ ਮੈਂ ਤਾਂ ਕਹਿਣਾ ਚਾਹੁੰਦਾ ਵੀ ਇਹੋ ਜਿਹੀ ਸ਼ਰਾਰਤਾਂ ਨਾ ਕਰਾਓ, ਲੋਕਾਂ ਦੇ ਕੰਮ ਕਰਕੇ ਏਦਾਂ ਵੋਟਾਂ ਲਵੋ। ਇਹ ਪਹਿਲਾਂ 2 ਦਿਨ ਮੋਟਰ ਖਰਾਬ ਸੀ, ਏਦਾਂ ਵੀ ਲੋਕੀ ਪਰੇਸ਼ਾਨ ਹੋਏ ਵਿਚਾਰੇ। ਮੇਰੀ ਵਾਰਡ ਦੇ ਵਿੱਚ ਗਰੀਬ ਬੰਦੇ ਬਹੁਤ ਹੈ ਜਿਹੜੇ ਇਸ ਮੋਟਰ ਦੇ ਉੱਪਰ ਡਿਪੈਂਡ ਨੇ, ਠੀਕ ਹੈ ਜੀ। ਉਹਨਾਂ ਦੇ ਘਰ ਹੁੰਦੇ ਨਾ ਖੂਹ ਹੈ ਨਾ ਨਲਕਾ ਆ, ਤੇ ਡੰਗਰਾਂ ਨੇ ਪਾਣੀ ਪੀਣਾ ਹੈ, ਸਾਰਾ ਵੀ ਲੋਕੀ ਛਬੀਲਾਂ ਲਾਉਂਦੇ ਨੇ। ਤੇ ਇਹ ਸ਼ਰਾਰਤ ਕੋਈ ਚੰਗੀ ਸ਼ਰਾਰਤ ਨਹੀਂ ਹੈਗੀ, ਹੋਈ ਦੀ ਹੈ ਸ਼ਰਾਰਤ ਹੈ ਜੀ। ਤੇ ਅਸੀਂ ਐਸਐਚਓ ਅੱਗੇ ਵੀ ਇਹ ਅਪੀਲ ਕਰਨੇ ਆ ਵੀ ਇਸ ਦੀ ਕਾਰਵਾਈ ਕੀਤੀ ਜਾਏ ਤੇ ਜਿਹੜੇ ਬੰਦੇ ਨੇ ਉਹ ਸਾਹਮਣੇ ਲਿਆਏ ਜਾਏ।
ਸਾਹਿਬ, ਪਿਛਲੀ ਵਾਰੀ ਦੇਖਣ ਨੂੰ ਮਿਲਿਆ ਸੀ ਤੁਹਾਡਾ ਕਿਸੇ ਬਾਰੇ ਮੁਕਾਬਲਾ ਨਹੀਂ, ਕੀ ਲੱਗਦਾ ਹੈ ਕਿ ਉਹਦਾ ਮੁਕਾਬਲਾ ਕਰਨੀ ਬੰਦੇ ਕਿ ਵਿਰੋਧੀ ਦਾ?
ਚਲੋ ਮੁਕਾਬਲਾ ਤੇ ਭਗਵਾਨ ਨੂੰ ਪਤਾ ਮੁਕਾਬਲਾ। ਅਸੀਂ ਤੇ ਕਹਿੰਦੇ ਵੀ ਕੰਮ ਕਰੋ, ਇਹੋ ਜਿਹੀ ਗੰਦੀ ਹਰਕਤ ਨਹੀਂ ਹੋਣੀ ਚਾਹੀਦੀ ਵੀ ਜਿਹੜੀਆਂ ਤਾਰਾਂ ਕੱਟੀਆਂ। ਪਹਿਲਾਂ ਵੀ ਇੱਕ ਵਾਰੀ ਸ਼ਰਾਰਤ ਪਹਿਲਾਂ ਵੀ ਹੋਈ ਹੈ ਤੇ ਹੁਣ ਫੇਰ ਹੋਈ। 2 ਦਿਨ ਮੋਟਰ ਖਰਾਬ ਸੀ ਪਹਿਲਾਂ ਇਹ ਮੋਟਰ, 2 ਦਿਨ ਲੋਕੀ ਪਰੇਸ਼ਾਨ ਰਹੇ। ਮੇਰੀ ਵਾਰਡ ਦੇ ਵਿੱਚ ਹੀ, ਸ਼ਰਮਾ ਜੀ ਦੀ ਵਾਰਡ ਦੇ ਵਿੱਚ ਵੀ ਪਾਣੀ ਜਾਂਦਾ, ਇੱਥੋਂ ਦੀ ਦੋ ਵਾਰਡਾਂ ਦੇ ਵਿੱਚ ਪਾਣੀ ਜਾਂਦਾ ਹੈ। ਤੇ ਪਹਿਲਾਂ ਵੀ ਲੋਕੀ ਪਰੇਸ਼ਾਨ ਰਹੇ ਤੇ ਹੁਣ ਕੱਲ ਆਪਾਂ ਮੋਟਰ ਠੀਕ ਕਰਾਈ ਹੈ, ਅੱਜ ਸਵੇਰੇ ਲਾਣ ਲੱਗੇ ਅਸੀਂ ਤੇ ਆਂਦੇ ਅਸੀਂ ਦੇਖਿਆ ਵੀ ਤਾਰਾਂ ਸਾਰੀਆਂ ਵੱਢੀ ਦੀਆਂ ਸੀ, ਜਿਹੜੀਆਂ ਵੱਢੀਆਂ ਗਈਆਂ ਲਾਗੇ ਪੈਪ ਵੀ ਪਈ ਦੀ ਹੈ, ਬੜਾ ਕੀਮਤੀ ਸਮਾਨ ਪਿਆ ਦਾ, ਉਹ ਨਹੀਂ ਚੁਕੋਇਆ, ਸਿਰਫ ਤਾਰਾਂ ਵੱਢ ਕੇ ਤਾਰਾਂ ਲੈ ਗਏ ਨੇ ਤੇ ਮੋਟਰ ਫਿਰ ਖਰਾਬ ਕਰਤੀ ਹੈ ਜੀ।
ਮਹੱਲੇ ਵਾਸੀਆਂ ਨੂੰ ਨੁਕਸਾਨ ਕੀਤਾ ਗਿਆ?
ਮਹੱਲੇ ਵਾਸੀਆਂ ਨੂੰ ਨੁਕਸਾਨ ਹੋਇਆ ਜੀ। ਅਪੀਲ ਹੈ ਹੁਣ ਵੀ ਮੈਂ ਆਪਣੇ ਆਈ ਪ੍ਰਧਾਨ ਆਪਣੇ ਨਾਲ ਗੱਲ ਕਰਕੇ ਤੇ ਈਓ ਸਾਹਿਬ ਨਾਲ ਗੱਲ ਕਰਕੇ ਇੱਥੇ ਹਰ ਜਿੰਨੀਆਂ ਸਾਡੀਆਂ ਸਰਕਾਰੀ ਮੋਟਰਾਂ ਉੱਥੇ ਅਸੀਂ ਹੁਣ ਕੈਮਰੇ ਲਵਾਂਗੇ।
ਕਿੰਨੀਆਂ ਕੁ ਮੋਟਰਾਂ ਨੇ ਸ਼ਹਿਰ ਦੀ?
ਮੋਟਰਾਂ ਸਾਡੀਆਂ ਹੈ ਚਾਰ ਪੰਜ ਮੋਟਰਾਂ, ਉਹਦੇ ਉੱਪਰ ਸਾਰੇ ਉੱਪਰ ਕੈਮਰੇ ਲਵਾਂਗੇ।
ਲੱਗਦਾ ਕਿ ਹੋਰ ਵੀ ਨੁਕਸਾਨ ਹੋ ਸਕਦਾ ਹੈ?
ਹਾਂ, ਹੋ ਸਕਦਾ ਨੁਕਸਾਨ। ਇਹ ਤੇ ਨੁਕਸਾਨ, ਇਹ ਤੇ ਸ਼ਰਾਰਤ ਹੋਈ ਹੈ ਜੀ, ਇਹ ਤੇ ਸ਼ਰਾਰਤ ਹੋਈ ਹੈ ਵੀ ਮੇਰੇ ਹਿਸਾਬ ਚ ਲੋਕਾਂ ਨੂੰ ਕੰਮ ਨਹੀਂ ਪਚ ਰਿਹਾ। ਤੇ ਜਿਹੜੇ ਅਸੀਂ ਤੇ ਕਹਿੰਦੇ ਵੀ ਜਿਹੜੇ ਵੀ ਵਿਰੋਧੀ ਧਿਰ ਦੇ ਬੰਦੇ ਆ ਉਹ ਕੰਮ ਕਰਾਓ ਤੇ ਇਦਾਂ ਦਾ ਕੰਮ ਨਾ ਕਰਵਾਇਆ ਜਾਣ। ਇਹ ਉਹਨਾਂ ਦੇ ਸ਼ੁਭ ਚਿੰਤਕ ਨੇ ਕੰਮ ਕੀਤਾ।
ਠੀਕ ਨੀ, ਵਿਰੋਧੀ ਧਿਰ ਦੇ ਸ਼ੁਭ ਚਿੰਤਕ ਨੇ ਕੰਮ ਕੀਤਾ ਵੀ ਤਾਰਾਂ ਵੱਢ ਕੇ ਅਸੀਂ ਫੇਰ ਕਹੀਏ ਵਾਰਡ ਨੂੰ ਵੀ ਪਾਣੀ ਨਹੀਂ ਆਏਗਾ ਤਾਂ।
ਵਾਰਡ ਦੇ ਵਿੱਚ ਚੋਰੀ ਹੋਈ ਹੈ, ਕੀ ਮਾਮਲਾ ਪੂਰਾ?
ਸਰ, ਚੋਰੀ ਹੋਈ ਹੈ, ਕੋਈ ਨਾ ਤਾਰਾਂ ਕੱਟ ਕੇ ਲੈ ਗਿਆ। 2 ਦਿਨ ਪਹਿਲਾਂ ਮੋਟਰ ਖਰਾਬ ਸੀਗੀ, ਕੱਲ ਹੀ ਚਾਲੂ ਹੋਈ ਆ। ਇਹ ਚੋਰੀ ਕਰਨ ਵਾਲਾ ਬੰਦਾ ਕੋਈ ਸ਼ਰਾਰਤੀ ਬੰਦਾ ਆ, ਉਤੋਂ ਇਲੈਕਸ਼ਨ ਆਣ ਡੇ ਆ ਤੇ ਲੋਕੀ ਪਰੇਸ਼ਾਨ ਹੋਣ। ਜੇ ਚੋਰੀ ਕਿਸੇ ਨੇ ਕਰਨੀ ਸੀ, ਲਾਗੇ ਕਿੰਨਾ ਸਮਾਨ ਪਿਆ ਆ, ਮੋਟਰ ਖੜ ਸਕਦਾ ਸੀ, ਪੈਪਾਂ ਲਾਗੇ ਪਈ ਦੀਆਂ, ਪਰ ਨਹੀਂ। ਇਹ ਵੀ ਦੇਖੋ ਰੋਡ ਕਿੰਨਾ ਚੱਲਦਾ ਹੈ। ਜੇ ਇਹਨਾਂ ਚੋਰੀ ਕੀਤੀ ਆ, ਇਹ ਇੱਕ ਇਲੈਕਸ਼ਨ ਸਟੰਟ ਆ ਤੇ ਲੋਕੀ ਪਰੇਸ਼ਾਨ ਹੋਣ, ਲੋਕੀ ਇੱਧਰ ਉੱਧਰ ਦੌੜਨ, ਪਾਣੀ ਨਹੀਂ ਮਿਲਣ ਡਿਆ। ਮੈਂ ਕਰਦਾ ਆ, ਉੱਥੇ ਪੁਲਿਸ ਦਾ ਵੀ ਫਰਜ਼ ਬਣਦਾ ਵੀ ਕਾਰਵਾਈ ਕਰੇ। ਬਹੁਤ ਹੀ ਨਿੰਦਣਯੋਗ ਗੱਲ ਆ ਵੀ ਲੋਕੀ ਛਬੀਲਾਂ ਲਾਉਂਦੇ ਨੇ ਪਾਣੀ ਵਾਸਤੇ ਤੇ ਅਸੀਂ ਛੋਟੇ ਛੋਟੇ ਹੋਸ਼ੇ ਕੰਮ ਕਰਨ ਡੇ ਆ, ਤਾਰਾਂ ਕਟਾਣ ਡੇ ਆ ਜਾਂ ਕੋਈ ਕੱਟਣ ਡੇ ਆ। ਮੇਰਾ ਕਹਿਣ ਦਾ ਮਤਲਬ, ਜੇ ਚੋਰੀ ਕਿਸੇ ਨੇ ਕਰਨੀ ਸੀ ਨਾ, ਤੇ ਬੜਾ ਸਮਾਨ ਪਿਆ ਇੱਥੇ, ਪੈਪਾਂ ਪਈਆਂ ਕਿੱਡੀਆਂ ਕਿੱਡੀਆਂ, ਕਿੰਨਾ ਸਮਾਨ ਲੋਹੇ ਦਾ ਪਿਆ ਦਾ, ਉਹ ਕਿਉਂ ਨਹੀਂ ਖੜਿਆ? ਤਾਰਾਂ ਕਿੰਨੇ ਕੁ ਦੀਆਂ ਹੋਣਗੀਆਂ? 1000 1500 ਦੀਆਂ ਹੋਣਗੀਆਂ। ਇਹ ਜਿਹੜਾ ਚੋਰ ਆ, ਇਹ ਬਹੁਤ ਹੀ ਕੋਈ ਸ਼ਰਾਰਤ ਬੰਦੇ ਦਾ ਕੰਮ ਆ। ਮੈਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਵੀ ਇਹਨਾਂ ਬੰਦਿਆਂ ਤੇ ਨਕੇਲ ਪਾਣੀ ਚਾਹੀਦੀ, ਵੀ ਜਲਦੀ ਤੋਂ ਜਲਦੀ ਕਾਰਵਾਈ ਕਰਨ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਣਾ ਚਾਹੀਦਾ ਹੈ।
ਸਰ, ਦੇਖਣ ਨੂੰ ਮਿਲਦਾ 2-3 ਦਿਨ ਪਹਿਲਾਂ ਹੀ ਲੋਕਾਂ ਨੂੰ ਪਾਣੀ ਦੀ ਸਮੱਸਿਆ ਨਾਲ ਜੂਝਣਾ ਪੈ ਰਿਹਾ ਸੀ। ਜਦੋਂ ਮੋਟਰ ਠੀਕ ਹੋ ਗਈ, ਕਿਹਦੇ ਨਾਲ ਲੱਗਦਾ ਕਿ ਇਹਦਾ ਸ਼ੱਕ ਹੈ?
ਸ਼ੱਕ ਤੇ ਕੀ ਕਹਿ ਸਕਦੇ ਹੈ, ਤੇ ਤੁਸੀਂ ਵੀ ਸਿਆਣੇ ਹੋ। ਮੋਟਰ ਖਰਾਬ ਸੀਗੀ, ਠੀਕ ਹੋਈ, ਫੇਰ ਹੀ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਤੋਂ ਤੁਸੀਂ ਵੀ ਕੀ ਸਮਝਦੇ ਹੋ ਕਿ ਸ਼ਰਾਰਤ ਆ ਕਿਸੇ ਨਾ ਕਿਸੇ ਦੀ।
ਲਾਗੇ ਥਾਣਾ ਵੀ ਲੱਗਦਾ, ਪ੍ਰਸ਼ਾਸਨ ਵੱਲੋਂ ਦੇਖਿਆ ਨਹੀਂ ਗਿਆ ਕਿਸੇ ਨੂੰ?
ਪ੍ਰਸ਼ਾਸਨ, ਚਲੋ ਇਹਦੇ ਪੁਲਿਸ ਦੀ ਕਾਰਵਾਈ ਚਾਹੀਦੀ। ਹੁਣ ਜੇ ਅੰਦਰੋਂ ਤਾਲਾ ਤੋੜ ਕੇ ਬੰਦਾ ਅੰਦਰ ਲੱਗਾ ਰਿਹਾ, ਪੁਲਿਸ ਵੀ ਕੀ ਕਰ ਸਕਦੀ ਹੈ? ਲੇਕਿਨ ਪੁਲਿਸ ਨੂੰ ਚਾਹੀਦਾ ਇੱਥੇ ਵੀ ਰੌਂਡ ਮਾਰਨਾ, ਜਿਹੜੇ ਨਸ਼ੇ ਨੁਸ਼ੇ ਕਰਦੇ ਉਹਨਾਂ ਚੁੱਕ ਕੇ ਅੰਦਰ ਸੁੱਟਣਾ ਚਾਹੀਦਾ, ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਪੁਲਿਸ ਨੂੰ ਵੀ। ਤੇ ਬਾਕੀ ਮੈਂ ਇਹ ਵੀ ਵਾਰਡ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਬੰਟੀ ਹੋ ਗਈ, ਅਸੀਂ ਤੁਹਾਡੇ ਨਾਲ ਆ ਬਿਲਕੁਲ ਤਨ ਮਨ ਧਨ ਦੇ ਨਾਲ। ਇਹੋ ਜਿਹੇ ਬੰਦਿਆਂ ਤੋਂ ਥੋੜਾ ਬਚਾਅ ਕਰੋ ਜਿਹੜੇ ਇਹੋ ਜਿਹੀਆਂ ਸ਼ਰਾਰਤਾਂ ਕਰ ਰਹੇ ਨੇ।